ਰੋਹਨ ਰਾਜਦੀਪ ਟੂਲ ਟੈਕਸ ਤੇ ਧਰਨਾ ਅੱਜ ਪੰਜਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ, ਪਰ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਕੋਈ ਹੁੰਗਾਰਾ ਨਹੀਂ ਮਿਲਿਆ ਔਰ ਬੀਕੇਯੂ ਪੰਜਾਬ ਇੱਕ ਵੱਡਾ ਸਟੈਂਡ ਲੈ ਸਕਦੀ ਹੈ, ਰੋਡ ਵੀ ਜਾਮ ਕੀਤਾ ਜਾ ਸਕਦਾ ਹੈ। ਇਸ ਵਕਤ ਦੀ ਜੋ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਉਹ ਉਹ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਪ੍ਰਧਾਨ ਜੀ ਮੇਰੇ ਨਾਲ ਨੇ, ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਅ, ਸਰ, ਅੱਜ ਇੱਕ ਅਹਿਮ ਵੱਡੀ ਮੀਟਿੰਗ ਰੱਖੀ ਗਈ ਸੀ, ਤਾਂ ਮੀਟਿੰਗ 'ਚ ਇੱਕ ਫੈਸਲਾ ਕੀ ਲਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੀਟਿੰਗ ਸੀਗੀ, ਸਾਡਾ ਧਰਨਾ ਪੰਜਵੇਂ ਦਿਨ ਵਿੱਚ, ਪੰਜ ਦਿਨ ਹੋ ਗਏ ਧਰਨਾ ਲਾਏ ਨੂੰ, ਸਾਡੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਸਾਡੇ ਕੋਲ ਨਹੀਂ ਪਹੁੰਚਾ, ਨਾ ਹੀ ਟੋਲ ਟੈਕਸ ਵਾਲਿਆਂ ਦਾ ਕੋਈ ਅਧਿਕਾਰੀ ਸਾਡੇ ਕੋਲ ਆਇਆ। ਕਿ ਅਸੀਂ ਅੱਜ ਇਲਾਕੇ ਦਾ ਸ- ਇਕੱਠ ਕੀਤਾ ਸੀਗਾ ਤੇ ਅਸੀਂ ਪੱਚੀ ਤਰੀਕ ਨੂੰ ਪੰਜਾਬ ਸਰਕਾਰ ਤੇ ਰੋਹਨ ਰਾ- ਰਾਜਦੀਪ ਦਾ ਪੁਤਲਾ ਫੂਕਾਂਗੇ ਔਰ ਛੱਬੀ ਤਰੀਕ ਨੂੰ ਰੋਡ ਜਾਮ ਕਰਾਂਗੇ।
ਇਸ ਰੋਡ ਜੋ ਅ, ਜਾਮ ਕੀਤਾ ਜਾਊ, ਕਿਸ ਜਗ੍ਹਾ ਤੇ ਇਹ ਧਰਨਾ ਲੱਗੇ, ਇਸ ਜਗ੍ਹਾ ਤੇ ਜਾਮ ਹੋਊਗਾ ਜਾਂ ਅੱਗੇ ਅ, ਜਾਮ ਹੋਊਗਾ? ਪ੍ਰੋਪਰ ਰੋਡ ਜਾਮ ਕੀਤਾ ਜਾਊਗਾ, ਕਿਸ ਤਰ੍ਹਾਂ ਦਾ ਹੋਊਗਾ ਰੋਡ ਜਾਮ? ਜੋ ਤਸਵੀਰ ਕਿਸ ਤਰ੍ਹਾਂ ਦੀ ਸਾਹਮਣੇ ਆਏਗੀ ਉਹ?
ਇਹ ਜਿਹੜਾ ਮ, ਰੋਡ ਆ, ਬਿਲਕੁਲ ਐਸੇ ਜਗ੍ਹਾ ਤੋਂ ਰੋਡ ਜਾਮ ਕੀਤਾ ਜਾਊਗਾ ਔਰ ਪ੍ਰੋਪਰ ਕੀਤਾ ਜਾਊ, ਕੋਈ ਲਾਂਘਾ ਨਹੀਂ ਦਿੱਤਾ ਜਾਊ ਕਿਸੇ ਨੂੰ।
ਤਾਂ ਅਜੇ ਤੱਕ ਜੋ ਇਹਨਾਂ ਦੇ ਟੋਲ ਦੇ ਅਧਿਕਾਰੀ ਆ, ਉਹਨਾਂ ਵੱਲੋਂ ਕੋਈ ਅ, ਕਿਸੇ ਨਾਲ ਗੱਲਬਾਤ ਇਹ ਫੋਨ ਤੇ ਰਾਬਤਾ ਕੰਮ ਕਿਸੇ ਨੇ ਕੋਸ਼ਿਸ਼ ਕੀਤੀ ਹੋਵੇ?
ਸਾਡੇ ਨਾਲ ਕਿਸੇ ਨੇ ਵੀ ਰਾਬਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਇਹਨਾਂ ਨੂੰ ਫੋਨ ਕੀਤੇ ਆ, ਪਰ ਸਾਨੂੰ ਕੋਈ ਇਹਨਾਂ ਨੇ ਕੋਈ ਜਵਾਬ ਚੰਗਾ ਨਹੀਂ ਦਿੱਤਾ। ਅਸੀਂ ਕੱਲ ਆਪਣੇ ਡੀਸੀ ਸਾਹਿਬ ਜਲੰਧਰ ਤੇ ਡੀਸੀ ਸਾਹਿਬ ਲੁਧਿਆਣੇ ਨੂੰ ਵੀ ਇਹ ਮੰਗ ਪੱਤਰ ਭੇਜਿਆ ਸੀ WhatsApp ਰਾਹੀਂ ਤੇ ਨਕੋਦਰ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਪਰ ਕੋਈ ਸਾਨੂੰ ਸਾਰਥਕ ਜਵਾਬ ਨਹੀਂ ਮਿਲਿਆ।
ਇਹ ਦੂਜੇ ਪਾਸੇ ਸਰ, ਟੂਲ ਟੈਕਸ ਵਾਲੇ ਕਹਿ ਰਹੇ ਸੀ ਕਿ ਅਸੀਂ ਰੋਡ ਬਣਾਉਣਾ ਸ਼ੁਰੂ ਕੀਤਾ ਹੋਇਆ, ਅਸੀਂ ਤੇ ਪੈਂਚਰ ਲਗਾਉਣਾ ਸ਼ੁਰੂ ਕੀਤੇ ਆ, ਪਰ ਨਕੋਦਰ ਤੋਂ ਜੇਕਰ ਸ਼ੁਰੂਆਤ ਕਰੀ ਤੇ ਜਗਰਾਉਂ ਤੋਂ ਰੋਡ ਤੱਕ ਅਜੇ ਤੱਕ ਤਾਂ ਕੋਈ ਪੈਂਚਰ ਵਗੈਰਾ ਨਹੀਂ ਲ- ਲਗਾਏ ਜਾ ਰਹੇ। ਪਰ ਤੁਹਾਨੂੰ ਇਹਨਾਂ ਨੇ ਭਰੋਸੇ 'ਚ ਲਿਆ ਸੀ ਕਿ ਅਸੀਂ ਕੰਮ ਸ਼ੁਰੂ ਕੀਤਾ ਹੋਇਆ, ਪਰ ਉਸ ਤੋਂ ਬਾਅਦ ਤੁਸੀਂ ਕੋਈ ਮੁਆਇਨਾ ਕੀਤਾ ਹੋਵੇ, ਕਿਤੇ ਨਾ ਕਿਤੇ ਕੋਈ ਕੰਮ ਸ਼ੁਰੂ ਕੀਤਾ ਹੋਵੇ ਇਹਨਾਂ ਨੇ?
ਸਾਡੀ ਇਹਨਾਂ ਨਾਲ ਮੀ- ਪਿਛਲੇ ਆਪਣੇ ਅਠਾਈ ਤਰੀਕ ਨੂੰ ਮੀਟਿੰਗ ਸੀਗੀ, ਉਹਦੇ ਨਾਲ ਸਾਨੂੰ ਵਿਸ਼ਵਾਸ ਦਵਾਇਆ ਸੀਗਾ। ਉਦੋਂ ਹੀ ਉਦੋਂ ਇਹਨਾਂ ਨੇ ਇੱਕ ਟਿੱਪਰ ਮੰਗਵਾ ਲਿਆ ਸੀਗਾ ਬਜਰੀ ਦਾ ਤੇ ਮਿੱਟੀ ਦਾ ਮਿਕਸ, ਕਹਿੰਦੇ ਅੱਜ ਹੀ ਪਾਉਣਾ ਸ਼ੁਰੂ ਕਰ ਦਿੰਦੇ ਆ। ਉਧਰੇ ਲੈ ਕੇ ਵੀ ਗਏ ਆ, ਉੱਥੇ ਇਹਨਾਂ ਨੇ ਕੁਝ ਮਿੱਟੀ ਪਾਈ ਵੀ ਆ ਇੱਕ ਦੋ ਥਾਂ- ਇੱਕ ਦੋ ਜਗ੍ਹਾ ਤੇ, ਤੇ ਬਾਕੀ ਹੋਰ ਕਿਤੇ ਨਹੀਂ। ਸਾਨੂੰ ਇਹਨਾਂ ਨੇ ਧੋਖੇ ਵਿੱਚ ਹੀ ਰੱਖਿਆ। ਅਸੀਂ ਉਦੋਂ ਆਉਂਦੇ ਸੀ ਜਲੰਧਰ ਤੋਂ ਅਠਾ- ਸਤਾਰਾਂ ਤਰੀਕ ਨੂੰ, ਉਦੋਂ ਵੇਖਿਆ ਇੱਕ ਇਹ ਬਜਰੀ ਦਾ ਤੇ ਸਵਾਹ ਦਾ ਟਿੱਪਰ ਲਿਆਏ ਭਰ ਕੇ, ਮਿੱਟੀ ਦੇ ਉੱਤੇ ਇਹਦਾ ਉਦਾਂ ਹੀ ਪਾਇਆ, ਉੱਤੇ ਰੂਲਰ ਫੇਰਨ ਡਿਆ ਸੀ ਲੋਕਾਂ ਦੇ ਅੱਖੀ ਘੱਟਾ ਪਾਉਣ ਵਾਸਤੇ। ਅਸੀਂ ਫਿਰ ਆਣ ਕੇ ਸਾਰੇ ਅਮ, ਜਥੇਬੰਦੀ ਵਰਕਰਾਂ ਨਾਲ ਸਲਾਹ ਕੀਤੀ ਤੇ ਦੂਜੇ ਦਿਨ ਅਸੀਂ ਐਸਡੀਐਮ ਸਾਹਿਬ ਨੂੰ ਮੰਗ- ਮੰਗ ਪੱਤਰ ਦਿੱਤਾ ਤੇ ਉੱਨੀ ਤਰੀਕ ਨੂੰ ਅਸੀਂ ਇਹ ਰੋਡ ਬੰਦ ਕਰ ਦਿੱਤਾ।
ਇਹ ਸਰ, ਆਸ-ਪਾਸ ਦੇ ਬਹੁਤ ਸਾਰੇ ਲੋਕ ਇਸ ਸੜਕ ਦੇ ਉੱਪਰ, ਇਸ ਰੋਡ ਦੇ ਉੱਪਰੋਂ ਲੰਘਦੇ ਆ, ਖਾਸ ਕਰਕੇ ਇਲਾਕਾ ਨਿਵਾਸੀ ਨੂੰ ਜਿਹੜੇ ਆ ਸਕਦੇ ਆ ਦੂਰ ਦੁਰਾਡਿਆਂ ਤੋਂ ਵੀ, ਕੋਈ ਖਾਸ ਅਪੀਲ ਕਰਨੀ ਚਾਹੋ?
ਇਹ ਸਾਰੇ ਜਿਹੜੇ ਸਾਡੇ ਇਸ ਇਲਾਕੇ ਦੇ ਲੋਕ ਆ ਜਾਂ ਆਸੇ-ਪਾਸੇ ਲੰਘਦੇ ਆ, ਸਾਰਿਆਂ ਨੂੰ ਮੇਰੀ ਇਹ ਬੇਨਤੀ ਆ ਕਿ
ਸਭ ਕਹਿੰਦੇ ਕਿ ਰੋਡ ਜਾਮ ਕੀਤਾ ਜਾਊਗਾ, ਹੋਰ ਫੈਸਲੇ ਕੀ ਲੈ ਗਿਆ ਇਸ ਤੋਂ ਇਲਾਵਾ?
ਵੀਰ ਜੀ, ਇਹ ਜਿਹੜਾ ਰੋ- ਅ, ਸੜਕ ਟੁੱਟੀ ਦੇ ਬਾਬਤ ਅੱਜ ਧਰਨਾ ਪੰਜਵੇਂ ਦਿਨ ਚ ਪ੍ਰਵੇਸ਼ ਕਰ ਗਿਆ। ਜਿੱਦਾਂ ਪ੍ਰਧਾਨ ਜੀ ਨੇ ਕਿਹਾ ਵੀ ਕਿਸੇ ਵੀ ਅਧਿਕਾਰੀ ਨੇ ਸਾਡੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਬਹੁਤ ਤਗੜੀ ਮੀਟਿੰਗ ਹੋਈ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ, ਜਿਹਦੇ ਵਿੱਚ ਇਲਾਕੇ ਤੋਂ ਵੀ ਬੰਦੇ ਆਏ ਤੇ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਵਿੱਚ ਕੰਮ ਕਰ ਰਹੀ ਟੀਮ ਉਹ ਵੀ ਆਈ, ਤੇ ਬਹੁਤ ਅਹਿਮ ਫੈਸਲੇ ਲਏ ਗਏ ਕਿ ਪੱਚੀ ਤਰੀਕ ਨੂੰ ਅਸੀਂ ਅ, ਭਗਵੰਤ ਮਾਨ ਜੀ ਦਾ, ਪੰਜਾਬ ਸਰਕਾਰ ਦਾ ਤੇ ਟੋਲ ਟੈਕਸ ਰੋਹਿਤ ਅ, ਜਿਹੜਾ ਹੈਗਾ ਇਹਦਾ ਪੁਤਲਾ ਫੂਕਾਂਗੇ, ਤੇ ਛੱਬੀ ਤਰੀਕ ਨੂੰ ਅਸੀਂ ਰੋਡ ਜਾਮ ਕਰਾਂਗੇ, ਰੋਡ ਮੁਕੰਮਲ ਜਾਮ ਕਰਾਂਗੇ ਆ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ।
ਇਹ ਸਰ, ਜੇ ਰੋਡ ਜਾਮ ਕੀਤਾ ਜਾਊਗਾ, ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਹੋਊਗਾ? ਜੇ ਜਿਸ ਤਰ੍ਹਾਂ ਅੱਜ ਧਰਨਾ ਅਣਮਿੱਥੇ ਸਮੇਂ ਲਈ ਹੈ, ਉਸ ਦਾ ਵੀ ਕੋਈ ਟੀਮ ਟਾਈਮ ਪੀਰੀਅਡ ਹੋਊਗਾ ਜੀ ਅਣਮਿੱਥੇ ਸਮੇਂ ਲਈ ਕੀਤਾ ਜਾਊਗਾ?
ਨਹੀਂ ਨਹੀਂ, ਅਣਮਿੱਥੇ ਸਮੇਂ ਲਈ ਹੋਊਗਾ ਜੀ। ਇਹ ਜਿਹੜਾ ਅ, ਤ- ਅਪੀਲ ਕਰਦੇ ਅਧਿਕਾਰੀਆਂ ਨੂੰ ਕਿ ਅਸੀਂ ਉਸ ਉਦੋਂ ਧਰਨਾ ਚੱਕਣਾ ਜਦੋਂ ਸੜਕ ਨੂੰ ਤੁਸੀਂ ਬਣਾਉਣਾ ਸ਼ੁਰੂ ਕਰ ਦਿੱਤਾ ਜਾਂ ਸਾਨੂੰ ਪਤਾ ਲੱਗ ਗਿਆ ਵੀ ਕੋਈ ਦਸ ਕਿਲੋਮੀਟਰ ਸੜਕ ਬਣ ਕੇ ਅ, ਉਰੇ ਨੂੰ ਆ ਗਈ ਹੈ, ਉਦੋਂ ਅਸੀਂ ਧਰਨਾ ਚੱਕਾਂਗੇ, ਨਹੀਂ ਤੇ ਪਹਿਲੋਂ ਅਸੀਂ ਇਹਨਾਂ ਦੇ ਗੱਲਾਂ ਦੇ ਵਿੱਚ ਨਹੀਂ ਆਉਣਾ ਜੀ।
ਤਾਂ ਅੱਗੇ ਇਹ ਇਸ ਧਰਨੇ ਦੀ ਇੱਕ ਖਾਸ ਗੱਲ ਹੈ ਕਿ ਸਰਪੰਚ ਇੱਧਰ ਸਰਪੰਚ ਖੜੇ ਤੇ ਇੱਧਰ ਵੀ ਸਰਪੰਚ ਹੈ, ਪਰ ਇਸ ਤੋਂ ਜ਼ਿਆਦਾ ਜੋ ਪਹਿਲਾਂ ਦੀ ਤਸਵੀਰ ਸੀ ਗਿਆਰਾਂ ਵਜੇ ਦੇ ਜਦੋਂ ਮੀਟਿੰਗ ਹੋਈ ਤਾਂ ਫਿਰ ਬਹੁਤ ਜ਼ਿਆਦਾ ਇੱਥੋਂ ਆਸ-ਪਾਸ ਦੇ ਪਿੰਡਾਂ ਦੇ ਵੀ ਸਰਪੰਚ ਇਸ ਧਰਨੇ ਦੇ ਵਿੱਚ ਸ਼ਾਮਲ ਸੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੀ ਨੀਤੀ, ਕਿਸ ਤਰ੍ਹਾਂ ਦੇਖਦੇ ਹੋ ਟੋਲ ਟੈਕਸ ਵਾਲਿਆਂ ਦੀ, ਮੈਨੇਜਰ ਦੀ, ਇਹਨਾਂ ਦੀ ਨੀਤੀ ਕਿਸ ਤਰ੍ਹਾਂ ਦੇਖਦੇ ਹੋ ਸਾਰਾ ਜੇਕਰ?
ਹੁਣ ਵੀ ਇਹਨਾਂ ਨੂੰ ਪਤਾ ਪੰਜ ਦਿਨ ਤੋਂ ਟੋਲ ਟੈਕਸ ਬੰਦ ਆ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਸਾਨੂੰ ਸਮਝ ਨਹੀਂ ਆ ਰਹੀ ਇਸ ਦਾ ਕਾਰਨ ਕੀ ਆ। ਅੱਜ ਜਿਸ ਤਰ੍ਹਾਂ ਸਾਡੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜੇ ਅਹੁਦੇਦਾਰ ਤੇ ਵਰਕਰ ਵੱਡੀ ਗਿਣਤੀ ਵਿੱਚ ਪਹੁੰਚੇ ਸੀ, ਉਹਦੇ ਨਾਲ ਨਾਲ ਸਾਨੂੰ ਇਲਾਕੇ ਦੀਆਂ ਔਰ ਨੇੜਲੇ ਪਿੰਡਾਂ ਦੀਆਂ ਸੰਗਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਮਿਲਿਆ ਵਾ, ਜਿਸ ਤੋਂ ਸਾਨੂੰ ਹੌਸਲਾ ਸਾਡਾ ਵਧਿਆ ਵਾ ਔਰ ਅਸੀਂ ਛੱਬੀ ਤਰੀਕ ਨੂੰ ਇਹ ਜਿਹੜਾ ਵਾ ਰੋਡ ਮੁਕੰਮਲ ਤੌਰ ਤੇ ਬੰਦ ਕਰਾਂਗੇ।
ਸਰ, ਇੱਕ ਸੈਂਟਰ ਪੁਆਇੰਟ ਪੈ ਜਾਂਦਾ ਇਹਦੇ ਵਿੱਚ, ਹਲਕਾ ਸ਼ਾਹਕੋਟ ਵੀ ਪੈ ਜਾਂਦਾ, ਨਕੋਦਰ ਵੀ ਪੈ ਜਾਂਦਾ, ਇੱਕ ਸੈਂਟਰ ਜਿਹਾ ਪੁਆਇੰਟ ਪੈ ਜਾਂਦਾ, ਔਰ ਬਹੁਤ ਦੂਰ ਦੂਰੋਂ ਲੋਕ ਇਸੇ ਰੋਡ ਦੇ ਉੱਪਰੋਂ ਹੀ ਲੰਘਦੇ ਆ। ਤਾਂ ਹੁਣ ਤੱਕ ਕਿਸੇ ਵੱਡੇ ਲੀਡਰ ਦੇ ਵੱਲੋਂ ਧਰਨੇ ਦੀ ਹਮਾਇਤ ਕੀਤੀ ਹੋਈ ਜਾਂ ਇੱਥੇ ਆਏ ਹੋਣ?
ਕਿਸੇ ਨੇ ਕੋਈ ਅਜੇ ਤੱਕ ਧਰਨੇ ਦੀ ਹਮਾਇਤ ਨਹੀਂ ਕੀਤੀ ਜੀ, ਨਾ ਕੋਈ ਪ੍ਰਸ਼ਾਸਨ ਅਧਿਕਾਰੀ, ਨਾ ਕੋਈ ਸਿਆਸੀ ਲੀਡਰ, ਕਿਸੇ ਨੇ ਇਸ ਧਰਨੇ ਦੀ ਕੋਈ ਹਮਾਇਤ ਨਹੀਂ ਕੀਤੀ ਅਜੇ।
ਜੋ ਕਰਨਗੇ ਲੋਕ ਜਿੰਨੇ ਵੀ ਆਸ-ਪਾਸ ਦੇ ਰੋਜ਼ ਦੇ ਇੱਥੋਂ ਰਾਹਗੀਰ ਲੰਘ ਰਹੇ ਆ, ਤੇ ਸਹਿਯੋਗ ਕਰਨਗੇ।
ਉਹ ਵੀ ਇਸ ਧਰਨੇ 'ਚ ਸ਼ਮੂਲੀਅਤ ਕਰਨਗੇ ਉਹ।
ਉਮੀਦ ਹੈ ਸਾਨੂੰ, ਉਮੀਦ ਹੈ ਇੱਥੋਂ ਆਸ-ਪਾਸ ਪਿੰਡਾਂ ਤੋਂ ਵੀ ਆਉਣਗੇ, ਸਾਡੇ ਨਾਲ ਸਾਥ ਦੇਣਗੇ। ਬਾਕੀ ਦਿਨ ਰਾਤ ਤੁਹਾਡੇ ਸਾਹਮਣੇ ਹੀ ਚੱਲਦਾ ਪਿਆ ਧਰਨਾ ਸਾਡਾ, ਮੁਕੰਮਲ ਚੱਲੂਗਾ, ਕਾਫੀ ਦੇਰ ਤੱਕ ਚੱਲੂਗਾ, ਜਿੰਨਾ ਚਿਰ ਰੋਡ ਨਹੀਂ ਸਾਡਾ ਮੁਕੰਮਲ ਤੌਰ ਤੇ ਬਣਾਉਣਾ ਸ਼ੁਰੂ ਕਰਦੇ।
ਤਾਂ ਇਸ ਤੋਂ ਅੱਗੇ ਹੋਰ ਵੀਰ ਜੀ, ਇੱਕ ਅਹਿਮ ਗੱਲ ਹੈ ਕਿ ਤੁਸੀਂ ਅਕਸਰ, ਮੈਂ ਤੁਹਾਨੂੰ ਗੱਡੀ ਚਲਾਉਂਦੇ ਹੋਏ ਦੇਖਿਆ, ਇਹ ਕਿੰਨੀਆਂ ਕਿੰਨੀਆਂ ਵੱਡੀਆਂ ਉਖਲੀਆਂ, ਕਿੰਨੇ ਕਿੰਨੇ
ਜਿੱਦਾਂ ਆਮ ਆਦਮੀ ਪਾਰਟੀ ਦੇ ਰਹੀ ਆ ਇੱਦਾਂ।